ਹਾਂਜੀ ਦੋਸਤੋ, ਗੱਲ ਕਰਦੇ ਹਾਂ ਸਾਊਦੀ ਅਰਬ ਨੂੰ 2034, 2034 ਦਾ ਜਿਹੜਾ world cup ਆ FOOTBALL ਦਾ, ਜਾਂ ਜਿਹਨੂੰ ਦੂਜੀ ਭਾਸ਼ਾ soccer ਕਹਿੰਦੇ ਆ, ਉਹ ਅਲਾਟ ਕਰ ਦਿੱਤਾ ਗਿਆ। ਸੋ ਕੀ ਇਹਦੇ ਪਿੱਛੇ ਕਹਾਣੀ ਆ ਕਿ ਸਾਊਦੀ ਅਰਬ ਜਿਹੜਾ ਵਾ ਉਹਨੂੰ ਕਿਸ ਤਰ੍ਹਾਂ world cup soccer allot ਕੀਤਾ, world cup ਜਿਹੜਾ ਅਲਾਟ ਕੀਤਾ ਗਿਆ, ਤੇ ਕਈ ਦੇਸ਼ਾਂ ਦੇ ਕੀ ਰਿਐਕਸ਼ਨ ਆ, ਕਈ ਲੋਕਾਂ ਦੇ ਕੀ ਰਿਐਕਸ਼ਨ ਆ ਕਿ ਸ਼ਾਇਦ ਇਹਦੇ ਪਿੱਛੇ ਕਰਪਸ਼ਨ ਆ ਜਾਂ ਜੋ ਵੀ ਇਲਜ਼ਾਮ ਲੱਗੇ ਆ, ਤੇ ਬਹੁਤ ਲੋਕ ਖੁਸ਼ ਵੀ ਨੇ। ਹੁਣ ਸਾਊਦੀ ਅਰਬ ਦੀ ਜੇ ਆਪਾਂ ਹਿਸਟਰੀ ਤੇ ਜਾਈਏ ਤੇ ਸਾਊਦੀ ਅਰਬ ਆਪਾਂ ਨੂੰ ਪਤਾ ਕਿ ਅੱਜ ਤੋਂ 70-80 ਸਾਲ ਪਹਿਲਾਂ ਲਾ ਲਓ ਕਿ ਇੱਕ ਗਰੀਬ ਮੁਲਕ ਸੀਗਾ, ਜਿਨ੍ਹਾਂ ਦੇ ਐਕਚੁਅਲੀ ਬੰਦੇ ਜੌਬਾਂ ਕਰਨ ਦੇ ਲਈ, ਅੱਜ ਕੱਲ੍ਹ ਆਪਣੇ ਲੋਕ ਸਾਊਦੀ ਜਾਂਦੇ, ਇੰਡੀਆ ਆਉਂਦੇ ਸੀਗੇ ਜੌਬਾਂ ਕਰਨ ਦੇ ਲਈ ਜਾਂ ਵਪਾਰ ਕਰਨ ਦੇ ਲਈ। ਸੋ ਫਿਰ ਗੱਡੀਆਂ ਦੀ ਖੋਜ ਹੋਈ, ਤੇਲ ਦੀ ਖੋਜ ਹੋਈ ਤੇ ਉੱਥੇ ਫੋਸਲ ਫਿਊਲ ਨਿਕਲਿਆ ਜਿਹੜਾ। ਉਸ ਤੋਂ ਬਾਅਦ ਆਪਾਂ ਜਾਣਦੇ ਕਿ ਸਾਰੇ ਜਿਹੜੇ ਅਰਬ ਕੰਟਰੀਜ਼ ਨੇ, ਉਹਨਾਂ ਨੇ ਕਿੰਨਾ ਗਰੋ ਕੀਤਾ ਉਸ ਤੇਲ ਦੇ ਪੈਸੇ ਤੋਂ। They have the oil money, they are one of the richest countries. ਚਾਹੇ ਉਹਨਾਂ ਦੇ ਲੋਕਾਂ ਕੋਲ ਹੈਗੇ ਕਿ ਨਹੀਂ ਹੈਗੇ, ਬਟ ਦੇਸ਼ ਦੇ ਕੋਲ ਬਹੁਤ ਪੈਸਾ ਤੇ ਜਿਹੜੇ ਉੱਥੇ ਫੈਮਲੀਜ਼ ਰਾਜ ਕਰਦੀਆਂ, ਉਹਨਾਂ ਕੋਲ ਬਹੁਤ ਪੈਸਾ। ਸਾਊਦੀ ਅਰਬ ਨੂੰ ਇੱਕ ਬੜਾ ਕੱਟੜ ਵਹਾਬੀ ਕੰਟਰੀ ਮੰਨਿਆ ਜਾਂਦਾ ਤੇ ਜਾਂਦਾ ਸੀ। ਸੋ ਜਿਹਦੇ ਵਿੱਚ ਔਰਤਾਂ ਨੂੰ ਡਰਾਈਵਿੰਗ ਦੀ ਖੁੱਲ੍ਹ ਨਹੀਂ ਸੀਗੀ, ਪਰਦੇ 'ਚ ਰਹਿਣਾ ਪੈਂਦਾ ਸੀ, ਬਹੁਤ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਬਾਹਰ ਦੇ ਬੰਦੇ ਉੱਥੇ ਆਪਣਾ ਧਾਰਮਿਕ ਸਥਾਨ ਨਹੀਂ ਬਣਾ ਸਕਦੇ। ਸੋ ਜੋ ਵੀ ਇਸਲਾਮ ਦੇ ਹਿਸਾਬ ਨਾਲ, ਵਹਾਬੀ ਇਸਲਾਮ ਦੇ ਵਿੱਚ ਵੀ ਕਈ ਕਿਸਮਾਂ ਹੁੰਦੀਆਂ, ਉਹਨਾਂ ਦੇ ਜਿਹੜੇ ਵਹਾਬੀ ਹੁੰਦੇ ਆ ਸਭ ਤੋਂ ਕੱਟੜ ਹੁੰਦੇ ਆ। ਸੋ ਵਹਾਬਿਜ਼ਮ ਤੋਂ ਕੀ ਹੋਇਆ ਕਿ ਜਦੋਂ MBS ਨੇ ਟੇਕ ਓਵਰ ਕੀਤਾ, ਮੁਹੰਮਦ ਬਿਨ ਸਲਮਾਨ ਨੇ, ਜਦੋਂ ਇਹਦੇ ਫਾਦਰ ਕਿੰਗ ਬਣੇ ਉੱਥੇ ਕਿੰਗ ਅਬਦੁੱਲਾ ਦੀ ਡੈਥ ਤੋਂ ਬਾਅਦ। ਸੋ ਜਦੋਂ ਕਿੰਗ ਸਲਮਾਨ ਉੱਥੇ ਬਣਿਆ ਤੇ ਉਹਦਾ ਬੜਾ ਬੇਟਾ ਬੇਸਿਕਲੀ ਡੀਫੈਕਟੋ ਉਹ ਉੱਥੋਂ ਦਾ ਬਾਦਸ਼ਾਹ ਬਣ ਗਿਆ। ਸੇਮ ਜਿੱਦਾਂ ਆਪਾਂ ਕਹਿ ਸਕਦੇ ਕਿ ਮੰਨ ਲਓ ਪ੍ਰਕਾਸ਼ ਸਿੰਘ ਬਾਦਲ ਲਾਸਟ ਵਾਰੀ ਜਦੋਂ ਮੁੱਖ ਮੰਤਰੀ ਸੀ, ਪਰ ਡੀਫੈਕਟੋ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਸੀ। ਸੋ ਇਸੇ ਤਰ੍ਹਾਂ MBS ਜਿਹੜਾ ਵਾ ਉੱਥੋਂ ਦਾ ਡੀਫੈਕਟੋ ਜਿਹੜਾ ਵਾ ਕਿੰਗ ਹੈ। MBS ਨੇ, ਨਵਾਂ ਮੁੰਡਾ ਸੀ, ਯੰਗ ਮੁੰਡਾ ਸੀ, ਇਹਨੇ ਬਹੁਤ ਸਾਰੇ ਜਿਹੜੇ ਪਲਾਨ ਚੇਂਜ ਕੀਤੇ, ਉੱਥੇ ਸਾਊਦੀ ਦੀ ਇਮੇਜ ਨੂੰ ਚੇਂਜ ਕਰ ਲਈ। ਇਹਨੇ ਔਰਤਾਂ ਨੂੰ ਗੱਡੀਆਂ ਦੀ ਡਰਾਈਵਿੰਗ ਦੀ ਪਰਮਿਸ਼ਨ ਦਿੱਤੀ। ਇਹਨੇ ਕਿਹਾ ਕਿ ਥੋੜ੍ਹੇ ਜਿਹੇ ਲੇਬਰ ਲਾ, ਜਿਹਨਾਂ ਦਾ ਅਕਸਰ ਹੀ ਸਾਊਦੀ ਮਿਡਲ ਈਸਟ ਕੰਟਰੀਆਂ ਤੇ ਇਲਜ਼ਾਮ ਲੱਗਦਾ ਕਿ ਇਹ ਲੇਬਰ ਨੂੰ ਬਹੁਤ ਟੌਰਚਰ ਕਰਦੇ ਨੇ, ਉਹਨਾਂ ਦਾ ਐਕਸਪਲੋਇਟੇਸ਼ਨ ਕਰਦੇ ਨੇ, ਉਹਨਾਂ ਦੇ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕੀਤੀ। ਜਿੱਦਾਂ ਆਪਾਂ ਵੇਖੀਏ ਕਿ ਕਫੀਲ ਆ ਮੂਵੀ, ਜਿਹੜੀ ਗੋਟ ਵਾਲੀ ਮੂਵੀ ਸੀਗੀ ਮਲਿਆਲਮ ਦੀ, ਜਿੱਥੇ ਉਹ ਆਜੜੀ ਕੋਲੋਂ ਐਜ਼ ਆਜੜੀ ਕੰਮ ਕਰਦਾ, ਉਹਨਾਂ ਕਾਨੂੰਨਾਂ 'ਚ ਬਦਲਣ ਦੀ ਕੋਸ਼ਿਸ਼ ਕੀਤੀ। ਗਰਾਊਂਡ ਲੈਵਲ ਤੇ ਬਦਲੇ ਕਿ ਨਹੀਂ ਬਦਲੇ, ਇਹ ਉੱਥੇ ਰਹਿਣ ਵਾਲੇ ਵੀਰ ਦੱਸ ਸਕਦੇ ਆ। ਖੈਰ, ਫਿਰ ਉਹਨੂੰ ਪਤਾ ਸੀ ਕਿ ਤੇਲ ਜਿਹੜਾ ਹੁਣ ਫੋਸਲ ਫਿਊਲ ਆ ਹੌਲੀ ਹੌਲੀ ਖਤਮ ਹੋ ਰਿਹਾ, ਇਲੈਕਟ੍ਰਿਕ ਵਹੀਕਲ ਜ਼ੀਰੋ ਐਮਿਸ਼ਨ ਕਾਰਬਨ ਡਾਈਆਕਸਾਈਡ ਵੱਲ ਸਾਰਾ ਜਿਹੜਾ ਵਰਲਡ ਵਧ ਰਿਹਾ। ਤੇ ਇਹਦੇ ਸਾਹਮਣੇ, ਉਹਨਾਂ ਦੇ ਸਾਹਮਣੇ ਇੱਕ ਬੜਾ ਵਧੀਆ ਇੱਕ ਸਿਟੀ ਸੀਗਾ ਦੁਬਈ, ਐਗਜ਼ਾਮਪਲ ਇਹਦੀ, ਜਿਹੜਾ ਤੇਲ ਤੋਂ ਇਲਾਵਾ ਵੀ ਇੱਕ ਟੂਰਿਸਟ ਹੱਬ ਬਣ ਗਿਆ, ਇੱਕ ਹੱਬ ਬਣ ਗਿਆ ਪੂਰੀ ਦੁਨੀਆ ਦੀ। ਈਸਟ ਦੇ ਵਿੱਚ, ਈਸਟ ਸਾਈਡ ਦਾ ਵੈਸਟ ਸਾਈਡ ਆਪਣੇ ਯੂਰਪੀਅਨ ਕੰਟਰੀ ਆ ਗਏ ਤੇ ਵੈਸਟ ਈਸਟ ਸਾਈਡ ਦੇ ਉੱਤੇ। ਸੋ ਇਹਨਾਂ ਨੂੰ ਪਤਾ ਸੀ ਕਿ ਸਾਨੂੰ ਕਿਸੇ ਨਾ ਕਿਸੇ ਪਾਸੇ ਉਹ ਜਾਣਾ ਪੈਣਾ। ਇਸੇ ਲਾਈਨ ਦੇ ਵਿੱਚ ਕਤਰ ਨੇ ਵੀ ਕੋਸ਼ਿਸ਼ ਕੀਤੀ ਹੈ, ਕਤਰ ਵੀ ਦੂਜੇ ਪਾਸੇ ਜਾਣਾ ਚਾਹੁੰਦਾ। ਦੋਹਾ ਦੀ 22 ਦਾ ਵਰਲਡ ਕੱਪ ਜਿਹੜਾ ਉੱਥੇ ਹੋਇਆ, ਉਹਦੀ ਇੱਕ ਮਿਸਾਲ ਆ। ਪਰ 22 ਦਾ ਵਰਲਡ ਕੱਪ ਹੋਣ ਦਾ ਵੀ ਇੱਕ ਜਿਹੜਾ 34 'ਚ ਵਰਲਡ ਕੱਪ ਲੈਣਾ ਵੀ ਇੱਕ ਉਹਦਾ ਕਾਰਨ ਆ, ਕਿਉਂਕਿ ਕਤਰ ਤੇ ਸਾਊਦੀ ਦੇ ਜਿਹੜੇ ਸਬੰਧ ਨੇ ਆਪਾਂ ਸਾਰੇ ਜਾਣਦੇ ਹਾਂ ਕਿ ਕਿੱਦਾਂ ਦੇ ਨੇ। ਇੱਕ ਟਾਈਮ ਤੇ ਇਹਨਾਂ ਨੇ ਇੱਕ ਦੂਜੇ ਨੂੰ ਆਪਣਾ ਇੰਪੋਰਟ ਐਕਸਪੋਰਟ ਕਰਨਾ ਵੀ ਬੰਦ ਕਰਤਾ ਸੀ ਤੇ ਸਾਰੀਆਂ ਕਤਰ ਦੇ ਵਿੱਚ ਸ਼ੈਲਫਾਂ ਖਾਲੀ ਹੋ ਗਈਆਂ ਸੀ। ਯਾਦ ਆ ਤੁਹਾਨੂੰ ਜਦੋਂ ਇਹਨਾਂ ਦਾ ਡਿਸਪਿਊਟ ਚੱਲਿਆ ਸੀਗਾ ਕਤਰ ਤੇ saudi arabia ਦਾ। ਖੈਰ, ਕਤਰ ਨੇ ਵਰਲਡ ਕੱਪ ਹੋਸਟ ਕਰ ਲਿਆ ਤੇ ਇਹ ਕਿੱਦਾਂ ਹੋ ਸਕਦਾ ਕਿ ਸਾਊਦੀ ਪਿੱਛੇ ਰਹਿ ਜੇ? ਉਹਨਾਂ ਨੂੰ ਇਹ ਕਰਨਾ ਹੀ ਪੈਣਾ ਸੀ। ਕਈ ਵਾਰੀ ਨੱਕ ਦਾ ਵੀ ਸਵਾਲ ਹੁੰਦਾ ਤੇ ਇੱਕ ਆਪਣੇ ਆਪ ਨੂੰ ਐਕਸਪੋਜ਼ ਕਰਨ ਦਾ ਵੀ ਸਵਾਲ ਹੁੰਦਾ। ਸੋ MBS ਦੀ ਅਗਵਾਈ ਥੱਲੇ ਕਾਫੀ ਇਹਨਾਂ ਨੇ ਮੋਡਰੇਸ਼ਨ ਸ਼ੁਰੂ ਕੀਤੀ, ਆਪਣੇ ਆਪ ਨੂੰ ਮੋਡਰੇਟ ਕਰਨਾ ਸ਼ੁਰੂ ਕੀਤਾ, ਜਿਹਦਾ ਅੰਦਰੋਂ ਅੰਦਰ ਵਿਰੋਧ ਵੀ ਹੋਇਆ, ਪਰ ਉਹਨੇ ਐਜ਼ ਆ ਆਇਰਨ ਗ੍ਰਿਪ ਉਹਨੇ ਰੱਖੀ ਉੱਥੇ ਆਪਣੀ ਤੇ ਉਹਨੇ ਜਿਹੜੀ ਆ ਇਹ ਚੇਂਜਸ ਸ਼ੁਰੂ ਕਰ ਦਿੱਤੀਆਂ। ਹੁਣ ਉਹਨਾਂ ਚੇਂਜਸ ਦੇ ਵਿੱਚ ਕੀ ਤੁਹਾਨੂੰ ਦੱਸਿਆ ਵੀ ਔਰਤਾਂ ਨੂੰ ਡਰਾਈਵਿੰਗ ਇਹੋ ਜਿਹਾ, ਹਾਲੇ ਕਿ ਉੱਥੇ ਖਸ਼ੋਗੀ ਜਿਹੜਾ ਜਰਨਲਿਸਟ ਸੀ ਅਮਰੀਕਾ ਦਾ, ਉਹਦੇ ਕਤਲ ਦੇ ਇਲਜ਼ਾਮ ਲੱਗੇ, ਪਰ ਉਹ ਗੱਲ ਨੱਪੀ ਰਹਿ ਗਈ। ਉਸ ਤੋਂ ਇਲਾਵਾ ਜਿਹੜਾ ਵਾ ਵੀ ਉਹਨੇ ਕਿਹਾ ਵੀ ਅਸੀਂ ਆਪਣੀ ਆਇਲ ਜਿਹੜੀ ਆਪਣੀ ਇਕਨੋਮੀ ਨੂੰ ਡਾਈਵਰਸੀਫਾਈ ਕਰਨਾ, ਤੇਲ ਤੋਂ ਇਲਾਵਾ ਕੀ ਹੋਰ ਕਿਹੜੀਆਂ ਚੀਜ਼ਾਂ ਹੋ ਸਕਦੀਆਂ। ਫਿਰ ਉਹਨਾਂ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਜਿਹਦਾ ਨਾਂ ਨਿਓਮ ਸੀਗਾ, ਜਿਹਦੇ 'ਚ ਤਿੰਨ ਚਾਰ ਡਿਫਰੈਂਟ ਉਹਨਾਂ ਦੇ ਡਿਫਰੈਂਟ ਪ੍ਰੋਜੈਕਟ ਸੀਗੇ, ਜਿਹੜਾ ਇੱਕ ਬੜਾ ਐਂਬੀਸ਼ੀਅਸ ਜਿਹੜਾ ਉਹਨਾਂ ਦਾ ਇੱਕ ਪ੍ਰੋਜੈਕਟ ਆ। ਇਹਦੇ ਪ੍ਰੋਜੈਕਟ ਦੇ ਵਿੱਚ ਕੀ ਆ ਕਿ ਉਹਨਾਂ ਨੇ ਤਿੰਨ ਡਿਫਰੈਂਟ ਕਾਈਂਡ ਆਫ ਸਿਟੀ ਜਿਹੜੇ ਡਿਵੈਲਪ ਕਰਨੇ ਸੀਗੇ ਤੇ ਉਹਦੇ ਉੱਤੇ ਜਿਹੜਾ ਰੈੱਡ ਸੀ ਦੇ ਕੰਢੇ ਤੇ ਵੀ ਜਿਹੜਾ ਫਿਊਚਰਿਸਟਿਕ ਜਿਹੜੇ ਸਿਟੀ ਹੋਣਗੇ ਦੇ ਦੁਬਈ ਵਾਂਗੂ, ਵੀ ਇੱਥੇ ਲੋਕ ਆ ਕੇ ਰਹਿਣਗੇ, ਇੱਥੇ ਇਨਵੈਸਟਮੈਂਟ ਹੋਏਗੀ, ਇੱਥੇ ਲੋਕ ਟੂਰਿਜ਼ਮ ਹੱਬ ਬਣੇਗੀ। ਸੋ ਜਿਹੜਾ ਉਹਦਾ ਇੱਕ ਸ਼ਹਿਰ ਸੀਗਾ, ਜਿਹੜਾ ਇੱਕ ਸ਼ਹਿਰ ਜਿਹਨੂੰ ਆਪਾਂ ਨਾਂ ਦਿੱਤਾ ਗਿਆ ਲਾਈਨ, ਇਹ ਲਾਈਨ ਸੀ ਕਿ 170 ਕਿਲੋਮੀਟਰ ਦਾ ਸਿੱਧਾ ਹੀ ਸ਼ਹਿਰ ਹੋਊਗਾ, 170 ਕਿਲੋਮੀਟਰ ਲੰਬਾ ਤੇ 200 ਮੀਟਰ ਸਿਰਫ ਚੌੜਾ ਸ਼ਹਿਰ ਹੋਊਗਾ ਤੇ ਕੋਈ ਉਹਦੇ ਪਿੱਛੇ ਸਟਰਕਚਰ ਨਹੀਂ ਹੋਊਗੀ। ਆਹਮਣੇ ਸੜਕ ਦੇ ਦੋਵੇਂ ਪਾਸੇ ਮੰਨ ਲਓ ਸਟਰਕਚਰਸ ਹੋਣਗੀਆਂ ਜਿਹੜੀਆਂ 500 ਮੀਟਰ ਉੱਚੀਆਂ ਹੋਣਗੀਆਂ ਤੇ 800 ਮੀਟਰ ਜਿਹੜਾ ਵਾ ਉਹ ਲੰਬੀਆਂ ਹੋਣਗੀਆਂ। ਯਾਨੀ ਕਿ ਉਹਨਾਂ ਨੇ ਮੋਡਿਊਲਸ ਬਣਾ ਦਿੱਤੇ, ਬਲਾਕ ਬਣਾ ਦਿੱਤੇ 800 ਮੀਟਰ ਤੇ ਲੰਬੇ ਤੇ 500 ਮੀਟਰ ਉੱਚੇ, ਜਿਨ੍ਹਾਂ ਦੇ ਵਿੱਚ ਲੋਕ ਰਹਿਣਗੇ ਤੇ ਇਹ ਲੰਬੇ ਤੇ ਲੰਬੇ ਇਸੇ ਤਰ੍ਹਾਂ ਪੈਰਲਲ ਚੱਲਣਗੇ ਆਲ ਦਾ ਵੇ 170 ਕਿਲੋਮੀਟਰ। ਤੇ ਇਹਨਾਂ ਜਿਹੜੇ ਮੋਡਿਊਲਸ ਆ, ਇਹਨਾਂ ਦੇ ਵਿੱਚ ਤਿੰਨ ਜਿਹੜੇ ਆ ਉਹ ਲੈਵਲ ਹੋਣਗੇ। ਸਭ ਤੋਂ ਉੱਪਰ ਵਾਲਾ ਲੈਵਲ ਆ ਉਹ ਲੋਕਾਂ ਦੇ ਲਈ ਹੋਊਗਾ, ਜਿਵੇਂ ਤੁਸੀਂ ਮੰਨ ਲਓ ਵੀ ਵਾਕ ਸ਼ਾਕ ਕਰਨੀ ਆ ਜਾਂ ਜਿੱਦਾਂ ਕਰਨਾ। ਜਿਹੜਾ ਮਿਡਲ ਸਟਰਕਚਰ ਆ, ਮਿਡਲ ਵਾਲਾ ਹੋਊਗਾ, ਉਹਦੇ ਵਿੱਚ ਇਨਫਰਾਸਟ੍ਰਕਚਰ ਹੋਊਗਾ, ਸ਼ਾਪਸ ਹੋਣਗੀਆਂ, ਜੋ ਵੀ ਨੀਡਸ ਹੁੰਦੀਆਂ ਬੰਦੇ ਦੇ ਰਹਿਣ ਲਈ। ਤੇ ਜਿਹੜਾ ਸਭ ਤੋਂ ਥੱਲੇ ਵਾਲਾ ਹੋਊਗਾ, ਉਹ ਟਰਾਂਸਪੋਰਟੇਸ਼ਨ ਹੋਊਗਾ, ਜਿਹਦੇ 'ਚ ਮੈਟਰੋ ਚੱਲੇਗੀ ਤੇ ਡਰਾਈਵਰਲੈਸ ਕਾਰਾਂ ਚੱਲਣਗੀਆਂ ਤੇ ਜ਼ੀਰੋ ਐਮਿਸ਼ਨ ਨਾਲ ਚੱਲਣਗੀਆਂ, ਉਹਦੇ ਵਿੱਚ ਕੋਈ ਧੂੰਆਂ ਕੁਛ ਨਹੀਂ ਛੱਡਿਆ ਜਾਊਗਾ। ਇਹ ਇਹਨਾਂ ਦਾ ਪਲਾਨ ਆ ਇਸ ਸਿਟੀ ਬਾਰੇ, ਜਿਹੜਾ ਇਹਨਾਂ ਨੂੰ ਆਸ ਸੀ ਕਿ 2034 ਚ ਪੂਰਾ ਹੋ ਜਾਊਗਾ। ਤੇ ਇਹ ਘੱਟੋ ਘੱਟ 9 Million ਇੱਥੇ ਲੋਕ ਉਹਨਾਂ ਦਾ ਸੀਗਾ ਕਿ ਇੱਥੇ ਆ ਕੇ ਉਹ ਰਹਿਣਗੇ।
Nature. The Line will be home to 9 million residents
ਕੋਈ ਕਹਿੰਦਾ ਕਿ ਇਹਦੀ caste 1 trillion ਆ, ਕੋਈ ਕਹਿੰਦਾ 500 ਮਿਲੀਅਨ ਆ, ਮਤਲਬ ਕਿ it's a big project.
square kilometers.
ਤੇ ਨਾਲ ਦੀ ਨਾਲ ਉਹਨਾਂ project ਸ਼ੁਰੂ ਕੀਤਾ ਸੀਗਾ ਵੀ ਉੱਥੇ ਆਕਸਾਗਨ ਜਿਹੜਾ ਸੀਗਾ ਸਿਟੀ, ਇੱਕ ਫਲੋਟਿੰਗ ਸਿਟੀ ਹੋਊਗਾ, ਉਹਦੇ ਵਿੱਚ basically Industry ਵੀ ਹੋਊਗੀ ਤੇ ਉਹਦੇ ਵਿੱਚ kind of port ਤੇ ਲੋਕੀ ਵੀ ਰਹਿਣਗੇ।
And we are designing it to promote a healthier, more sustainable quality of life. The Line's communities are organized in three dimensions. Residents have access to all their daily needs within 5-minute walk neighborhoods.
ਤੇ ਇੱਕ ਉਹਨਾਂ ਦਾ ਸੀਗਾ project ਨਾਲ ਹੀ, ਟਰੋਹਾਨਾ ਕਹਿ ਲਓ ਜਾਂ ਟਰੋਜਾਨਾ ਕਹਿ ਲਓ, ਜਿਹਦੇ ਵਿੱਚ ਇਹਨਾਂ ਨੇ ਇੱਕ artificial skiing resort ਬਣਾਉਣਾ ਸੀਗਾ।
And the Line's infrastructure makes it possible to travel to
ਉੱਥੇ ਇਹਨਾਂ ਦਾ ਇੱਕ ਇਲਾਕਾ ਟਾਬੂਕ ਆ, ਜਿੱਥੇ ਥੋੜ੍ਹੀ ਬਹੁਤੀ ਬਰਫ਼ ਪੈਂਦੀ ਹੈ, ਉਹਦੇ ਉੱਤੇ ਜਾ ਕੇ ਤੇ ਇਹਨਾਂ ਨੇ extra ਹੋਰ ਜਿਵੇਂ ਬਰਫ਼ ਕ੍ਰੀਏਟ ਕਰਕੇ ਆਰਟੀਫਿਸ਼ੀਅਲ, ਤੇ ਉੱਥੇ ਇੱਕ ਬੜਾ ਤਕੜਾ resort 24/7, ਯਾਨੀ ਕਿ ਪੂਰਾ ਸਾਲ ਚੱਲਣ ਵਾਲਾ, 365 ਸਾਲ ਚੱਲਣ ਵਾਲਾ ਇਹਨਾਂ ਨੇ skiing resort ਬਣਾਉਣਾ ਸੀਗਾ for tourist place.
no need for cars, resulting in zero carbon emissions. By leveraging AI technology, services are autonomous, saving you time and effort. Designed by world-leading architects, the Line is 500 meters tall, 200 meters wide,
ਹੁਣ ਇਹ ਕਿੰਨੇ ਕੰਪਲੀਟ ਹੁੰਦੇ ਤੇ ਰੱਬ ਜਾਣਦਾ। ਜਿਹੜਾ ਲਾਇਨ ਸਿਟੀ ਮੈਂ ਤੁਹਾਨੂੰ ਗੱਲ ਦੱਸੀ ਆ, ਹੁਣ ਤੇ ਸਿਰਫ ਹਲੇ 2.5 kilometre ਇਹਨਾਂ ਦਾ ਪ੍ਰੋਜੈਕਟ ਆ ਵੀ 2030 ਤੱਕ ਸ਼ਾਇਦ ਬਣ ਜੇ ਤੇ ਉੱਥੇ 1 ਮਿਲੀਅਨ ਬੰਦਾ ਸ਼ਾਇਦ ਫਿੱਟ ਹੋ ਜੇ।
170 kilometers long, and housed within an elegant mirror glass facade.
ਇੱਕ ਇਹਨਾਂ ਦਾ ਪਲਾਨ ਉੱਥੇ ਵੀ ਵਰਲਡ ਕੱਪ ਦੇ ਵਿੱਚੋਂ ਇੱਕ ਸਟੇਡੀਅਮ ਬਣਨਾ, ਉਹ ਲਾਈਨ ਦੇ ਵਿੱਚ ਵੀ ਬਣਨਾ ਆ। ਉਹ 450 ਮੀਟਰ ਉੱਚਾ ਸਟੇਡੀਅਮ ਹੋਊਗਾ, ਬਿਲਡਿੰਗ ਦੇ ਉੱਤੇ ਬਣਿਆ ਹੋਊਗਾ, ਆਈਫਲ ਟਾਵਰ ਤੋਂ ਉੱਤੇ ਜਿਹੜੀ ਉੱਚਾ ਜਿਹੜਾ ਸਟੇਡੀਅਮ ਹੋਊਗਾ ਇਹ, ਜਿੱਥੇ ਇੱਕ ਵਰਲਡ ਕੱਪ ਦਾ ਮੈਚ ਜਾਂ ਦੋ ਤਿੰਨ ਮੈਚ ਇਹ ਰੱਖਣਗੇ। ਉਹਦਾ ਵੀ ਕਾਰਨ ਇਹ ਆ ਕਿ ਇਹ ਪ੍ਰਮੋਟ ਕਰਨਾ ਚਾਹੁੰਦੇ ਆ ਦਾ ਲਾਈਨ ਜਾਂ ਨਿਓਮ ਸਿਟੀ ਨੂੰ, ਜਿਹੜਾ ਇਹਨਾਂ ਦਾ ਪ੍ਰੋਜੈਕਟ ਆ। ਖੈਰ, ਉਹਦੇ ਤੇ ਹੁਣ ਜਿੰਨਾ ਇਹਨਾਂ ਨੇ ਪ੍ਰੋਜੈਕਟ ਤੋਂ ਇਲਾਵਾ ਬਾਕੀ 7-8 ਸਟੇਡੀਅਮ ਰਿਆਦ ਚ ਬਣਨਗੇ ਤੇ ਸ਼ਾਇਦ ਇੱਕ ਦੋ ਜੱਦਾ ਚ ਬਣਨਗੇ। ਤੇ ਜਿਹੜੀ ਇਹਨਾਂ ਦੇ ਹੋਰ ਦੋ ਜੱਦਾ ਟਾਵਰ ਤੇ ਜਿਹੜਾ ਕਲੌਕ ਟਾਵਰ ਆ, ਜਿਹੜੇ they trying to be world's highest building, ਉਹ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਨਾਲ ਦੀ ਨਾਲ ਆਪਾਂ ਵੇਖਿਆ ਕਿ ਉੱਥੇ F1 ਦੀਆਂ ਰੇਸਸ ਹੋਈਆਂ ਨੇ। ਉੱਥੇ ਇਹਨਾਂ ਨੇ ਮੈਸੀ ਨੂੰ ਹਾਇਰ ਕੀਤਾ ਆਪਣੀ ਐਡਵਰਟਾਈਜ਼ ਕਰਨ ਲਈ ਸ਼ਹਿਰਾਂ ਦੀ, ਸਾਊਦੀ ਅਰਬ ਟੂਰਿਜ਼ਮ ਦੀ। ਰੋਨਾਲਡੋ ਉੱਥੇ ਖੇਡਣ ਗਿਆ, ਨੇਮਾਰ ਉੱਥੇ ਖੇਡਣ ਗਿਆ, ਤੇ ਸੋ ਇਸ ਕਰਕੇ ਇਹਨਾਂ ਨੇ ਵੱਡੇ ਵੱਡੇ ਪਲੇਅਰ ਵੀ ਉੱਥੇ ਆਪਣੀਆਂ ਲੀਗਾਂ ਦੇ ਵਿੱਚ ਪਾਏ ਨੇ। ਤੇ so they are trying to build their a different image ਕਿ ਸਾਊਦੀ ਅਰਬ ਉੱਦਾਂ ਦਾ ਨਹੀਂਗਾ ਜਿੱਦਾਂ ਦਾ ਲੋਕ ਸਮਝਦੇ ਨੇ। ਖੈਰ, ਉਹ ਜਦੋਂ ਹੁਣ ਇਹ ਸਾਰੀ ਗੱਲ ਹੋਈ ਆ ਤੇ ਪਰ ਲੋਕਾਂ ਦਾ ਹੁਣ ਉੱਥੇ ਕਹਿਣਾ ਕਿ ਜਿੱਦਾਂ ਕਤਰ ਦੇ ਵਿੱਚ ਸਟੇਡੀਅਮ ਬਣਾਉਣ ਲੱਗਿਆਂ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਸੀ, ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਈ ਸੀਗੀ, ਵਰਕ ਦੀ ਜਿਹੜੀ ਵਰਕ ਐਥਿਕਸ ਹੁੰਦੇ ਆ ਉਹਨਾਂ ਦੀ ਵਾਇਲੇਸ਼ਨ ਹੋਈ ਸੀਗੀ। ਸੋ ਸਾਊਦੀ ਅਰਬ 'ਚ ਵੀ ਆਲਰੇਡੀ ਇਦਾਂ ਹੋ ਰਿਹਾ ਵਾ ਜਾਂ ਹੋਵੇਗਾ। ਇਹ ਹੁਣ ਸਾਊਦੀ ਅਰਬ ਨੇ ਇਹਨਾਂ ਸਾਰੇ ਚੀਜ਼ਾਂ ਨੂੰ ਡਿਨਾਈ ਕੀਤਾ, ਬਟ ਜਿੱਦਾਂ ਮੈਂ ਕਿਹਾ ਕਿ ਉਹਨੇ F1 ਕੀਤਾ ਤੇ ਸੌਕਰ ਦੀਆਂ ਲੀਗਾਂ ਵੱਡੀਆਂ ਕੀਤੀਆਂ, ਟੈਨਿਸ ਦੇ ਉਹਨਾਂ ਨੇ ਆਪਣੇ ਆਪ ਵੱਡੇ ਪਲੇਅਰ ਸੱਦ ਕੇ ਉੱਥੇ highest price ever in tennis, ਉੱਥੇ ਉਹਨਾਂ ਟੈਨਿਸ ਮੈਚ ਖਿਡਾਏ ਆ। ਗੋਲਫ ਉਹਨਾਂ ਨੇ ਸ਼ੁਰੂ ਕੀਤੀ ਆ, ਲਿਵ ਜਿਹੜੀ ਆ, ਉਹਨਾਂ ਨੇ PGA ਦੇ ਬਰਾਬਰ ਟੂਰ ਸ਼ੁਰੂ ਕੀਤਾ। So Saudi Arabia is trying everything to change their image under MBS. ਸੋ ਹੁਣ ਇਹ ਜਿਹੜੀ ਬਿਡ ਸੀਗੀ, ਇਹਦੇ ਵਿੱਚ ਸਿਰਫ ਦੋ ਹੀ ਕੰਟਰੀ ਸੀਗੇ, Saudi Arabia and Australia, and Australia took its bid back for 2034 World Cup. 2026 ਦਾ ਜਿਹੜਾ world cup ਆ, US, Mexico ਤੇ ਕੈਨੇਡਾ 'ਚ ਹੋਣਾ ਆ ਤੇ 2030 ਦਾ ਜਿਹੜਾ world cup ਆ, ਉਹ ਵੇਖੋ ਹੋਏਗਾ ਮੋਰਾਕੋ 'ਚ, ਸਪੇਨ, ਪੁਰਤਗਾਲ, ਪਰ ਪਹਿਲੇ ਤਿੰਨ ਮੈਚ ਸਾਊਥ ਅਮਰੀਕਾ 'ਚ ਹੋਣਗੇ, ਯਾਨੀ ਕਿ ਪਹਿਲੇ ਤਿੰਨ ਮੈਚ ਅਰਜਨਟੀਨਾ, ਪੈਰਾਗੁਏ ਤੇ ਉਰੂਗਵੇ 'ਚ ਹੋਣਗੇ। ਹੁਣ ਲੋਕਾਂ ਦਾ ਇਲਜ਼ਾਮ ਆ ਕਿ ਸਾਊਦੀ ਅਰਬ ਨੂੰ ਵਰਲਡ ਕੱਪ ਦੇਣ ਦੇ ਲਈ ਇਹ ਸਾਰੀ ਸਕੀਮ ਚੱਲੀ ਜਿਹੜੀ ਗਈ ਆ, ਉਹ ਸਕੀਮ ਇਹ ਸੀਗੀ ਕਿ ਹੁਣ ਜਿਹੜਾ ਤਿੰਨ ਮੈਚ ਹੋ ਜਾਣਗੇ ਅਰਜਨਟੀਨਾ, ਪੈਰਾਗੁਏ ਤੇ ਉਰੂਗਵੇ 'ਚ, ਯਾਨੀ ਕਿ ਸਾਊਥ ਅਮਰੀਕਾ ਕੰਟੀਨੈਂਟ ਬਾਹਰ ਨਿਕਲ ਗਿਆ। ਕੁਝ ਮੈਚ ਹੋਣਗੇ ਮੋਰਾਕੋ 'ਚ, ਯਾਨੀ ਕਿ ਅਫਰੀਕਾ ਕੰਟੀਨੈਂਟ ਬਾਹਰ ਨਿਕਲ ਗਿਆ। ਕੁਝ ਮੈਚ ਹੋਣਗੇ ਸਪੇਨ ਤੇ ਪੁਰਤਗਾਲ, ਯਾਨੀ ਕਿ ਯੂਰਪ ਵੀ ਬਾਹਰ ਨਿਕਲ ਗਿਆ, ਤੇ ਬਾਕੀ ਰਹਿ ਗਿਆ ਏਸ਼ੀਆ। ਤੇ ਏਸ਼ੀਆ 'ਚ ਸਾਊਦੀ ਅਰਬ ਉਹਨਾਂ ਨੇ ਵਰਲਡ ਕੱਪ ਦਿੱਤਾ। ਉਹ ਕਹਿੰਦੇ ਵੀ ਪੂਰੀ ਮੈਨੀਪੂਲੇਸ਼ਨ ਦੇ ਨਾਲ ਦਿੱਤਾ ਗਿਆ, ਯਾਨੀ ਕਿ ਸਾਊਥ ਅਮਰੀਕਾ ਵੀ ਬਾਹਰ ਕੱਢ ਦਿੱਤਾ ਕੰਟੈਂਸ਼ਨ 'ਚ, ਯੂਰਪ ਵੀ ਕੱਢ ਦਿੱਤਾ ਤੇ ਅਫਰੀਕਾ ਵੀ ਕੱਢ ਦਿੱਤਾ, ਤੇ ਰਹਿ ਗਿਆ ਏਸ਼ੀਆ ਤੇ ਆਸਟ੍ਰੇਲੀਆ। ਆਸਟ੍ਰੇਲੀਆ ਨੇ ਬਿਡ ਵਾਪਸ ਲੈ ਲਈ ਤੇ ਸਾਊਦੀ ਅਰੇਬੀਆ ਨੂੰ ਮਿਲ ਗਿਆ। ਤੇ ਵੈਸੇ ਵੀ ਰੇਟਿੰਗ ਦੇ ਹਿਸਾਬ ਨਾਲ ਜਿਹੜੀ ਇਹ ਕਿੰਨਾ ਉਹਨਾਂ ਨੇ ਜੋ ਪ੍ਰੋਜੈਕਟ ਪੇਸ਼ ਕੀਤਾ ਸੀ ਸਾਊਦੀ ਨੇ, ਉਹ ਚੋਂ 5 ਚੋਂ 4.2 ਇਹਨਾਂ ਨੂੰ ਮਾਰਕਸ ਮਿਲੇ ਸੀਗੇ। They are very good marks, very highest marks. ਲੋਕ ਉਹਨਾਂ ਨੂੰ, ਫੀਫਾ ਨੂੰ ਲੱਗਦਾ ਕਿ ਸਾਊਦੀ ਅਰੇਬੀਆ ਜਿਹੜਾ world cup ਆ, ਉਹ ਬਹੁਤ ਵਧੀਆ ਹੋਸਟ ਕਰੇਗਾ। ਸੋ ਅਲਟੀਮੇਟਲੀ ਦੇਖੋ ਹੁਣ 48 ਟੀਮਾਂ ਦੇ ਹੁਣ world cup ਹੋਇਆ ਕਰਨੇ, ਥੋੜ੍ਹੀਆਂ ਟੀਮਾਂ ਵਧਾਈਆਂ ਇਹਨਾਂ ਨੇ, ਪਰ ਮਾਡਲ ਦੇਖੋ ਕਿ 2030 ਵਾਲਾ ਵੀ ਮਾਡਲ ਵੇਖੋ ਕਿ ਤਿੰਨ ਮੈਚ ਸਾਊਥ ਅਮਰੀਕਾ 'ਚ ਹੋਣਗੇ, ਕੁਝ ਮੈਚ ਮੋਰਾਕੋ 'ਚ ਹੋਣਗੇ, ਕੁਝ ਪੁਰਤਗਾਲ, ਕੁਝ ਸਪੇਨ 'ਚ। ਸੋ ਹਾਈਬ੍ਰਿਡ ਮਾਡਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਪਰ 2034 ਤੇ ਜਿਹੜਾ ਸਾਰੇ ਦੇ ਸਾਰੇ ਮੈਚ ਜਿਹੜੇ ਆ, ਉਹ ਸਾਊਦੀ 'ਚ ਹੋਣਗੇ। ਸੋ ਗੱਲ ਮੈਂ ਤੁਹਾਨੂੰ ਦੱਸਿਆ ਵੀ ਸਾਊਦੀ ਇੱਕ ਤੇ ਇਮੇਜ ਚੇਂਜ ਕਰਨੀ ਆ, ਇੱਕ they want tourism as a backup plan for the economy, ਜੇ ਫੋਸਲ ਫਿਊਲ ਨਹੀਂ ਚੱਲਦਾ ਜ਼ਿਆਦਾ ਚਿਰ, ਕਿਉਂਕਿ ਸਾਊਦੀ ਕੋਲ ਹੋਰ ਕੁਝ ਹੈ ਨਹੀਂ ਅਰਬ ਕੰਟਰੀਆਂ ਕੋਲ ਸਿਵਾਏ ਤੇਲ ਦੇ। ਦੁਬਈ ਨੇ ਤੇ ਆਪਣਾ ਉਹਨੇ ਇੱਕ ਹੱਬ ਸੈੱਟ ਕਰ ਲਿਆ ਜਿੱਥੇ ਇਨਵੈਸਟਮੈਂਟ ਵੀ ਹੁੰਦੀ ਆ, ਟੂਰਿਜ਼ਮ ਵੀ ਹੁੰਦਾ and also different kind of things ਉੱਥੇ ਹੁੰਦੀਆਂ। ਪਰ ਜਿਹੜਾ ਸਾਊਦੀ ਅਰਬ ਆ ਤੇ ਦੋਹਾ ਜਿਹੜਾ ਕਤਰ ਆ, ਇਹ ਵੀ ਆਪਣੇ ਆਪ ਨੂੰ ਉਸ ਮੋਡਿਊਲ ਤੇ ਲੈ ਕੇ ਜਾਣਾ ਚਾਹੁੰਦੇ ਆ। ਕਿੰਨੇ ਸਕਸੈਸਫੁਲ ਹੁੰਦੇ, ਇਹ ਵੇਖਣ ਵਾਲੀ ਗੱਲ ਹੋਊਗੀ। ਲਾਇਨ ਸਿਟੀ ਸਟਿਲ ਡਾਊਟਫੁਲ ਕਿ ਕਿੰਨੇ ਸਕਸੈਸਫੁਲ ਹੋਊਗੀ, ਕਿਉਂਕਿ ਪ੍ਰੋਜੈਕਟ ਬਹੁਤ ਵੱਡਾ ਤੇ ਸਸਟੇਨੇਬਲ ਹੈ ਕਿ ਨਹੀਂ ਹੈ, I don't know. ਅੱਗੇ 2034 ਤੁਹਾਨੂੰ ਦੱਸਿਆ ਕਿ ਇਹਨਾਂ ਦਾ ਪਲਾਨ ਸੀ ਉੱਥੇ ਪੂਰਾ ਕਰ ਦੇਣਾ, ਹੁਣ 2045 ਤੱਕ ਚਲਾ ਗਿਆ। ਸੋ ਵੇਖਣ ਵਾਲੀ ਗੱਲ ਹੋਊਗੀ ਕਿ ਇਹਨਾਂ ਦਾ ਜਿਹੜਾ ਵਾ ਇਹ world cup ਕਿੱਦਾਂ ਦਾ ਹੋਸਟ ਕਰਦੇ। ਪਰ ਮੈਨੂੰ ਇੰਨਾ ਪਤਾ ਕਿ ਜਿਹਨਾਂ ਨੇ world cup ਲੈ ਲਿਆ, they will build one of the best stadiums in the world. Saudi ਵਾਲੇ 100% one of the best stadiums ਇਹ ਤੇ ਵਨ ਆਫ the facility ਦੇਣਗੇ। ਲੋਕਾਂ ਦੇ ਬੜੇ ਉੱਥੇ ਸੀ ਕਿ ਉੱਥੇ ਦਾਰੂ ਪੀਣੀ ਮਨਾ ਆ, ਬੀਅਰ ਪੀਣੀ ਮਨਾ ਆ, LGBT ਨੂੰ ਉੱਥੇ ਮੌਤ ਦੀ ਸਜ਼ਾ ਆ, ਸੋ ਇਹੋ ਜਿਹੀਆਂ ਚੀਜ਼ਾਂ। ਪਰ ਸਾਊਦੀ ਨੇ ਕਿਹਾ ਕਿ MBS ਨੇ ਕਿਹਾ ਕਿ ਜਦੋਂ world cup ਹੋਊਗਾ, ਉਸ ਟਾਈਮ ਫਰੇਮ ਦੇ ਵਿੱਚ everybody is welcome. So let's hope ਕਿ ਜਿਹੜਾ world cup ਆ ਕਿਸ ਤਰ੍ਹਾਂ ਦਾ ਹੁੰਦਾ ਤੇ ਉਹਨਾਂ ਦਾ ਜਿਹੜਾ ਬੈਸਟ world cup ਸ਼ਾਇਦ, I don't know, stadium wise and infrastructure wise, I'm sure that Saudis will put their best in this thing, because everything will be on the line for them to show the world that they have changed and people should come and visit Saudi Arabia, and that in that way Saudi Arabia can be a different country and they have different aspects and different sources of making money via tourism. So let's hope for the best to Saudi Arabia. I have nothing against them. So if they got it, so good luck to them. Thank you ਦੋਸਤੋ ਸਾਰੀ ਵੀਡੀਓ ਦੇਖਣ ਲਈ, ਤੇ ਜੇ ਵੀਡੀਓ ਚੰਗੀ ਲੱਗਦੀ ਹੁੰਦੀ, ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ। ਖਾਸ ਕਰਕੇ ਜਿਹੜੇ ਮੇਰੇ ਫੇਸਬੁੱਕ ਤੇ ਜੁੜੇ ਦੋਸਤ ਆ, ਤੁਸੀਂ ਘੱਟੋ ਘੱਟ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਕੀ ਤੇ ਜਿਹੜੇ ਵੀਰ ਕਾਫੀ ਬਾਹਰੋਂ ਵੀ ਜੁੜ ਰਹੇ ਨੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ।